ਸੋ ਹਾਂਜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜੋ ਆਪ ਸੰਗਤਾਂ ਦੇ ਨਾਲ ਬਚਨ ਅਸੀਂ ਸਾਂਝੇ ਕੀਤੇ ਸੀ ਵੀ ਭਾਈ ਤਪਾ ਮੰਡੀ ਦੇ ਵਿੱਚ ਬਿਰਧ ਆਸ਼ਰਮ, ਲੋੜਵੰਦ ਬੱਚਿਆਂ ਦੇ ਲਈ I P S C, U P S C study free school, ਇਸ ਵਿਸ਼ੇ ਤੇ ਅਸੀਂ ਸੇਵਾਵਾਂ ਕਰ ਰਹੇ ਹਾਂ। ਉਹ ਸਾਰੇ ਕਾਰਜ ਆਰੰਭ ਹੋ ਚੁੱਕੇ ਨੇ। ਆ ਪਿੱਛੇ ਤੁਸੀਂ ਦੇਖ ਰਹੇ ਹੋ ਲੋਹਾ ਚੱਲ ਰਿਹਾ, ਪਿੱਛੇ ਲੋਹਾ ਕੱਟਿਆ ਜਾ ਰਿਹਾ। ਇਹ ਸਾਰਾ ਆਸ਼ਰਮ ਦੇ ਲਈ, ਸਕੂਲ ਦੇ ਲਈ ਅਤੇ ਤੀਸਰੀ ਸੇਵਾ ਮਰੀਜ਼ਾਂ ਦੇ ਲਈ ਹਸਪੀਟਲ ਲੰਗਰ ਸੇਵਾ, ਉਹ ਤੁਸੀਂ ਜਾਣਦੇ ਹੋ। ਤੁਹਾਨੂੰ ਸੰਗਤ ਨੂੰ ਬੇਨਤੀ ਹੈ ਕਿ ਸਾਰੇ ਵੱਧ ਚੜ੍ਹ ਕੇ ਸਹਿਯੋਗ ਕਰੋ ਭਾਈ। ਇਹ ਲੋੜਵੰਦਾਂ ਦੇ ਲਈ ਕਾਰਜ ਆਰੰਭੇ ਜਾ ਰਹੇ ਨੇ, ਤੁਹਾਡੇ ਸਹਿਯੋਗ ਦੇ ਨਾਲ, ਗੁਰੂ ਦੀ ਕਿਰਪਾ ਦੇ ਨਾਲ ਹੋਣੇ ਨੇ। ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਵੀਡੀਓ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ, ਲਾਈਕ ਕਰਿਓ ਅਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਜੋ ਹੋਰ ਵੀ ਸੇਵਾਵਾਂ ਸਾਡੇ ਤੱਕ ਪਹੁੰਚ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।